ਹਾਂਜੀ ਗਾਇਸ, ਇੱਧਰ ਆਪਾਂ ਗਿਫਟ ਪੈਕ ਕਰਵਾ ਲਿਆ। ਆਪਾਂ ਜੀਟੀ ਵਿੱਚ ਵੀ ਬਾਈ। ਹੈਲੋ, ਹਾਂਜੀ guys, welcome back to my new vlog. I hope ਤੁਸੀਂ ਸਾਰੇ ਘੈਂਟ ਹੋਵੋਗੇ। ਗਾਇਸ, ਅੱਜ ਆਪਾਂ ਚੱਲੇ ਆ ਖੰਨੇ ਤੇ ਥੋੜਾ ਬਹੁਤਾ ਸਮਾਨ ਲੈਣਾ ਸੀਗਾ। ਮੈਂ ਕਿਹਾ ਚੱਲ ਲੈ ਆਈਏ। ਇੱਕ ਤਾਂ ਆਪਾਂ ਲੈਣੀ ਸੀਗੀ ਸਕੂਲ ਵਾਲੀ ਪੱਗ ਤੇ ਥੋੜਾ ਬਹੁਤਾ ਸਮਾਨ ਹੋਰ ਸੀਗਾ। ਨਾਲ ਆਪਣੇ ਸੈਲ ਭਰਾ ਇੱਧਰ ਦੇਖ ਸਕਦੇ ਹੋ। ਚੱਲੀਏ ਫਿਰ ਹੁਣ ਖੰਨੇ ਆਪਾਂ, ਫਿਰ ਖੰਨੇ ਜਾ ਕੇ ਕੰਟੀਨਿਊ ਕਰਦੇ ਹਾਂ। ਹਾਂਜੀ ਗਾਇਸ, ਖੰਨੇ ਪਹੁੰਚ ਗਏ ਆਪਾਂ ਤੇ ਹੁਣ ਲਈਏ ਆਪਾਂ ਅੰਦਰ ਚੱਲ ਕੇ ਪੱਗ। ਦੇਖ ਸਕਦੇ ਹੋ ਗਾਇਸ, ਲੈਣੇ ਆ ਫਿਰ ਪੱਗ।
ਕਿੰਨੇ ਮੀਟਰ ਦੇ?
7 ਮਿੰਟ। ਹਾਂਜੀ ਗਾਇਸ, ਪੱਗ ਲੈ ਲਈ ਆਪਾਂ ਤੇ ਹੁਣ ਚੱਲੀਏ ਆਪਾਂ ਅਗਲਾ ਸਮਾਨ ਲੈਣ। ਦੇਖ ਸਕਦੇ ਹੋ ਗਾਇਸ, ਕਰ ਦੇ। ਚੱਲੀਏ ਹੁਣ ਅੱਗੇ ਗਾਇਸ। ਹਾਂਜੀ ਗਾਇਸ, ਆਪਾਂ ਪੱਗ ਲੈ ਲਈ ਤੇ ਹੁਣ ਪੱਗ ਨੂੰ ਜਾਣਾ ਆਪਾਂ ਸਿਉਣ ਮਰਵਾਉਣ ਤੇ ਪਹਿਲਾਂ ਪੱਗ ਦੇ ਆਉਂਦੇ ਆ ਤੇ ਬਾਕੀ ਸਮਾਨ ਫੇਰ ਲੈ ਲੈਂਦੇ ਆਪਾਂ। ਚੱਲੀਏ, let's go. ਇੱਧਰ ਗਾਇਸ ਆਪਾਂ ਆਏ ਸੀਗੇ ਗਿਫਟ ਲੈਣ। ਦੇਖ ਲਓ ਬੱਬੇ ਕਿਹੜਾ ਲੈਣਾ। ਹਾਂਜੀ ਗਾਇਸ, ਇੱਧਰ ਆਪਾਂ ਗਿਫਟ ਪੈਕ ਕਰਵਾ ਲਿਆ। ਇੱਧਰ ਪੱਗ ਨੂੰ ਵੀ ਆਪਾਂ ਸਿਉਣ ਮਰਵਾ ਲਈ, ਦੇਖ ਸਕਦੇ ਹੋ। ਚੱਲੀਏ ਘਰ ਨੂੰ। ਹਾਂਜੀ ਬਾਬੇ, ਉਹ ਪੱਗ ਵਾਲਾ ਕੰਮ ਵੀ ਡਨ ਹੋ ਗਿਆ, ਗਿਫਟ ਵਾਲਾ ਵੀ, ਤੇ ਹੁਣ ਚੱਲੀਏ ਖਾਈਏ ਪੀਏ ਕੁਛ, ਫਿਰ ਚੱਲੀਏ ਆਪਾਂ ਸਿੱਧਾ ਘਰੇ। ਚਲੋ ਗਾਇਸ। ਹਾਂਜੀ, ਇੱਧਰ ਆਪਾਂ ਸਪਰਿੰਗ ਰੋਲ ਲੈਣ ਆ ਗਏ ਆ। ਲਈਏ ਹੁਣ ਸਪਰਿੰਗ ਰੋਲ, ਪੈਕ ਹੀ ਕਰਾ ਲੈਂਦੇ ਆ ਹਨਾ।
ਮਸਾਂ ਹੀ ਲੱਭਿਆ ਇਹ ਬੰਦਾ ਅੱਜ।
ਜੀਟੀਵੀ ਚ ਚਲੇ ਗਿਆ ਸੀ ਬਾਈ।
ਕਿ ਵੀਰੇ, ਐਡਰੈਸ ਦੱਸ ਦੇ ਆਉਂਦਾ, ਕਿੱਥੇ ਖੜਨ ਲੱਗ ਗਿਆ?
यह है ऊंचा बेड़ा चौक है।
ਹਾਂ।
ऊंचा बेड़ा चौक और विशाल पेंट स्टोर के सामने बाबे का ये मंदिर के ਕੋਲ ही लगा।
ਚਰਸਤੇ ਦੇ ਕੋਲ।
हाँ जी।
ਬਾਈ ਜਰੂਰ ਆਇਓ ਬਾਬੇ ਬਾਈ ਕੋਲ, ਬੜੇ ਸਵਾਦ ਸਪਰਿੰਗ ਰੋਲ ਤੇ ਮੋਮੋਸ ਹੁੰਦੇ ਆ।
जीटीबी मार्केट से चढ़ के यहाँ आए।
ਹਾਂ।
ਆਪਾਂ ਜੀਟੀਵੀ ਚ ਵੀ ਬਾਈ ਕੋਲੇ ਖਾਂਦੇ ਹੁੰਦੇ ਸੀਗੇ, ਬਲੌਗ ਦੇਖੇ ਹੋਣਗੇ ਬਾਈ। ਮੈਂ ਪਹਿਲਾਂ ਵੀ ਤੇਰੇ ਕੋਲ ਆਇਆ ਸੀ ਬਲੌਗ ਬਣਾਉਣ।
हाँ, आए से।
ਬਾਈ ਆਪਾਂ ਬਾਈ ਕੋਲ ਆਉਂਦੇ ਆ ਤੇ ਹੁਣ ਵੀ ਆਪਾਂ ਬਾਈ ਕੋਲ।
मोमोज है, स्प्रिंग रोल है, फ्रेंच फ्राई है।
ਬਾਈ ਜਰੂਰ ਉਹ ਕਰਿਓ, ਖਾਇਓ ਬਾਈ ਕੋਲ ਆ ਕੇ।
एक बार सेवा का मौका अवश्य दें।
ਹਾਂ ਹਾਂ।
ਹੋਰ।
ਹਾਂਜੀ ਬਾਬਿਓ, ਆਪਾਂ ਸਾਰਾ ਸਮਾਨ ਲੈ ਲਿਆ, ਸਪਰਿੰਗ ਰੋਲ ਵੀ ਲੈ ਲਏ ਨੇ ਤੇ ਬਾਈ ਕੋਲ ਜ਼ਰੂਰ ਆਇਓ ਜੀ, ਬੜੇ ਘੈਂਟ ਬਾਬੇ ਸਪਰਿੰਗ ਰੋਲ ਹੁੰਦੇ ਨੇ, ਮੋਮੋਜ਼। ਬਾਕੀ ਬਾਈ ਨੇ ਹੁਣ ਤੁਹਾਨੂੰ ਦੱਸ ਦੇ ਦਿੱਤਾ ਹੈ ਐਡਰੈਸ ਆਪਣਾ, ਜ਼ਰੂਰ ਆਇਓ। ਤੇ ਹੁਣ ਆਪਾਂ ਚੱਲੀਏ ਸਿੱਧਾ ਘਰੇ। ਹੋਰ ਤਾਂ ਨਹੀਂ ਬਾਬੇ ਕੁਛ ਲੈਣਾ? ਬਸ ਓਕੇ ਬਾਬੇ, ਚੱਲੀਏ ਹੁਣ ਘਰੇ, ਫਿਰ ਚੱਲਦੇ ਆ ਘਰੇ, ਮਿਲਦੇ ਆ ਫਿਰ ਘਰੇ ਜਾ ਕੇ। ਹਾਂਜੀ ਗਾਇਸ, ਆਪਾਂ ਘਰੇ ਆ ਚੁੱਕੇ ਸੀ ਤੇ ਘਰੇ ਆਉਂਦੇ ਨੇ ਇੱਕ ਕੰਮ ਹੋਰ ਦੇਤਾ ਹਨਾ ਬਈ, ਤੇਲ ਲੈ ਕੇ ਆਓ। ਹੁਣ ਚੱਲੇ ਆਪਾਂ ਤੇਲ ਲੈਣ। ਤੇ ਬਾਬੇ ਇੱਕ ਗੱਲ ਹੋਰ, ਨਾਲੇ ਉਹ ਸਾਹਮਣੇ ਆ ਮਾੜੀ, ਤੇ ਆਪਣੇ ਮਾੜੀ ਤੇ ਵੀ ਆਉਣੇ ਵਾਲਾ ਮੇਲਾ ਤੇ ਚੌਂਕੀਆਂ। ਫੁੱਲ ਵਲੋਗ ਉਹ ਵੀ ਜ਼ਰੂਰ ਦੇਖਿਓ, ਮੇਲੇ ਵਾਲਾ ਤੇ ਚੌਂਕੀਆਂ ਵਾਲਾ ਘੈਂਟ ਹੋਊਗਾ। ਆ ਵੀ ਫੁੱਲ ਵਲੋਗ ਦੇਖਿਓ, ਆ ਵੀ ਘੈਂਟ ਹੋਊਗਾ। ਚੱਲੀਏ ਹੁਣ ਆਪਾਂ ਤੇ। ਹਾਂਜੀ, ਆਏ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ ਤੇ ਇੱਧਰ ਲਾਈਟਾਂ ਲੂਟੀਆਂ ਵਧੀਆ ਲੱਗੀਆਂ ਹੋਈਆਂ ਨੇ, ਰਾਤ ਨੂੰ ਐਨ ਵਧੀਆ ਦੇਖਣ ਵਾਲਾ ਮਾਹੌਲ ਹੁੰਦਾ। ਹਾਂਜੀ ਗਾਇਸ, ਆਪਾਂ ਤੇਲ ਕੈਨੀ ਚ ਪਵਾ ਲਿਆ, ਨਹੀਂ ਕੈਨੀ ਉਹ ਲੈ ਲਈ ਆ। ਤੇ ਹੁਣ ਆਪਾਂ ਜਾ ਰਹੇ ਆ ਪਿੰਡ ਦੀਆਂ ਹਿਸਟੋਰੀਕਲ ਹਨਾ ਗਲੀਆਂ ਦੇ ਵਿੱਚ। ਹਨਾ ਇਹ ਆ ਬੰਦ ਕਰਿਓ ਜੀ ਮਾੜਾ ਜਿਹਾ। ਆਏ ਸਾਡੇ ਪਿੰਡ ਦਾ ਹੀ ਜਿੱਥੇ ਗੋਹਾ ਗੂਹਾ ਸਿੱਟਦੇ ਨੇ। ਉਹ ਤੁਰੇ ਜਾਂਦਾ ਬਾਪੂ ਆ, ਤੁਰੀ ਜਾਂਦੀ ਆ ਬੇਬੇ ਆ ਹੁੰਦਾ ਪਿੱਛੇ ਮਲਾਈ ਕੋਫਤਾ। ਇੱਧਰ ਬੈਠਾ ਗੋਪੀ ਸਰਪੰਚ, ਉਹ ਖੜਾ ਇਹ ਹਰਸ਼। ਇੱਧਰ ਨੇ ਨੰਨੇ ਬੰਨੇ ਪਿਆਰੇ ਬੱਚੇ। ਉਹ ਦੇਖ ਇਹ ਸੀਰਤ, ਇਹਨਾਂ ਨੂੰ ਗਾਇਸ ਪਤਾ ਹੀ ਨਹੀਂ ਲੱਗਦਾ ਹੈਗਾ। ਤੇ ਇੱਧਰ ਰੌਣਕ ਫੁੱਲ ਲੱਗੀ ਪਈ ਆ ਗਾਇਸ। ਤੇ ਇੱਧਰ ਹੈਗਾ ਹਰਪ੍ਰੀਤ ਚਾਚਾ ਬੰਦ, ਉੱਧਰ ਖੜਾ ਹੀ ਦਾਦਾ ਇਹ ਜੋਗੀ। ਤੇ ਸਾਹਮਣੇ ਆ ਰਿਹਾ ਨਿਖਲ ਝੋਟਾ,
ਆ ਦੇ ਆ ਦੇ, ਆ ਗਿਆ, ਵਲੌਗ ਬਣਾਉਂਦਾ ਹੁੰਦਾ।
ਨਿਖਲ ਝੋਟੇ ਓਏ।
ਆ ਗਿਆ। ਇੱਕ ਮਿੰਟ ਵੀਰੇ, ਮੈਂ ਕਰਾਂਦਾ।
ਹਾਂਜੀ ਗਾਇਸ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਕੱਲ੍ਹ ਜਿਵੇਂ ਤੁਹਾਨੂੰ ਪਤਾ ਆਪਾਂ ਗਏ ਸੀਗੇ ਖੰਨੇ, ਖੰਨੇ ਤੋਂ ਲੈ ਕੇ ਆਏ ਸੀ ਆਪਾਂ ਪੱਗ ਤੇ ਇੱਕ ਗਿਫਟ। ਆਪਾਂ ਤਾਂ ਲੈ ਕੇ ਆਏ ਸੀਗੇ ਕਿਉਂਕਿ ਭੈਣ ਦਾ ਹੈਗਾ ਜਨਮ ਦਿਨ ਤੇ ਉਹਨੂੰ ਦੇਣਾ ਆਪਾਂ ਗਿਫਟ ਛੋਟਾ ਜਿਹਾ ਦੇਵਾਂਗੇ। ਤੇ ਬਾਬੇ ਉਹ ਪੱਗ ਆਪਾਂ ਲੈ ਕੇ ਆਏ ਸੀਗੇ, ਦੇਖੋ ਘੈਂਟ ਬੰਨਿਆ ਨਾ ਅੱਜ। ਤੇ ਅੱਜ ਆਪਣਾ ਲਾਸਟ ਪੇਪਰ ਤੇ ਬਹਿਣ ਹਜੇ ਆਈ ਨਹੀਂ ਹੈਗੀ, ਆਪਾਂ ਸਾਜਰੇ ਤਿਆਰ ਹੋ ਗਏ ਸੀਗੇ। ਮੈਂ ਕਿਹਾ ਪੱਗ ਹੈਗੀ ਆ ਨਵੀਂ ਨਵੀਂ, ਜੇ ਲੜ ਪੂਰਾ ਨਾ ਆਇਆ ਫਿਰ ਡਬਲ ਵਾਰ ਬੰਨ੍ਹ ਕੇ ਦੇਖ ਲਾਂਗੇ। ਚਲੋ ਗਾਇਸ, ਪਹਿਲੀ ਵਾਰ ਇਹ ਲੜ ਸੈੱਟ ਆ ਗਿਆ ਆਪਣਾ ਤੇ ਟਾਈਮ ਆਪਣਾ ਬਾਹਲ ਤੋਂ ਵੱਜ ਚੁੱਕਿਆ ਸੀ। ਮੈਂ ਕਿਹਾ ਚਲੋ ਵਲੋਗ ਬਣਾ ਲੈਂਦੇ ਹਾਂ। ਤੇ ਅੱਜ ਹੈਗਾ ਲਾਸਟ ਪੇਪਰ, ਫਿਰ ਕੱਲ੍ਹ ਦੀ ਛੁੱਟੀ, ਫਿਰ ਪਰਸੋਂ ਨੂੰ ਹੈਗਾ ਆਪਣੇ ਚੌਂਕੀਆਂ, ਫਿਰ ਅਗਲੇ ਦਿਨ ਹੈਗਾ ਮੇਲਾ। ਤੇ ਵਲੋਗ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਦੇਖਿਆ ਕਰੋ, ਆ ਵੀ ਤੇ ਉਹ ਵੀ ਜ਼ਰੂਰ ਦੇਖਿਓ ਵਲੋਗ। ਗਾਇਸ ਕੋਈ ਨਹੀਂ ਹਲੇ ਹੈਗਾ ਬਾਹਰ, ਅੱਗੇ ਉਹ ਉੱਧਰ ਖੜਦੇ ਹੁੰਦੇ, ਕੋਈ ਨਹੀਂ ਹੈਗਾ ਅਜੇ। ਤਾਂ ਕਰਕੇ ਆਪਾਂ ਹੋ ਗਏ ਸੀਗੇ ਸਾਜਰੇ ਹੀ ਤਿਆਰ ਅੱਜ।
ਅੱਜ ਹੈਗਾ ਆਪਣਾ ਐਸਐਸ ਦਾ ਪੇਪਰ, ਦੇਖਦੇ ਹਾਂ ਫਿਰ ਕੀ ਲੱਲਰ ਲਾ ਕੇ ਆਉਂਦੇ ਹਾਂ। ਘੈਂਟ ਹੋਊਗਾ ਪੇਪਰ ਬਾਬਿਓ। ਹਾਂਜੀ ਗਾਇਜ਼, ਆਪਾਂ ਇਸ ਬਲੌਗ ਨੂੰ ਕਰਦੇ ਐਂਡ। ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਆਪਾਂ ਮਿਲਾਂਗੇ ਕਿਸੇ ਨੈਕਸਟ ਬਲੌਗ 'ਚ ਤੁਹਾਨੂੰ। ਇੱਧਰ ਆ ਚੁੱਕੇ ਨੇ ਨਿਖਲ ਭਾਊ ਹੁਣੀ ਵੀ, ਏਕਮ ਭਾਊ।
ਇੱਕਦਮ ਚੱਕ ਲਿਓ ਵਾਚ।
ਠੀਕ ਗਿਆ। ਚਲੋ ਗਾਇਜ਼, ਮਿਲਦੇ ਆ ਫਿਰ ਨੈਕਸਟ ਬਲੌਗ 'ਚ। ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। Okay, bye.